ਸਭ ਤੋਂ ਪਹਿਲਾਂ ਤੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪਿਛਲੇ ਤੇ ਨਹੀਂ ਇਸ ਪਿੰਡ ਮੁਸ਼ਲ ਦੇ ਵਿੱਚ ਆਇਆ ਸੀਗਾ ਸਕੂਲ ਦਾ ਪ੍ਰੋਗਰਾਮ ਸੀਗਾ ਸਕੂਲ ਦੇ ਪ੍ਰੋਗਰਾਮ ਦੇ ਵਿੱਚ ਸਾਰੇ ਸਾਥੀ ਜਿਹੜੇ ਸੀਗੇ ਉਹ ਮੌਜੂਦ ਸੀਗੇ ਆ ਬੜਾ ਵਧੀਆ ਸਕੂਲ ਬਣਾਇਆ ਸੀਗਾ ਇਹਨਾਂ ਨੇ ਅਸੀਂ ਕਾਫੀ ਉੱਥੇ ਗ੍ਰਾਂਟ ਵੀ ਜਾਰੀ ਕੀਤੀ ਸੀਗੀ ਤੇ ਉੱਥੇ ਮੇਰੇ ਧਿਆਨ ਦੇ ਵਿੱਚ ਪੰਚਾਇਤ ਨੇ ਸਾਡੇ ਸਾਰੇ ਮੈਂਬਰ ਸਾਹਿਬਾਨਾਂ ਨੇ ਬਹੁਤ ਬਰਾਨੇ ਮੇਰੇ ਧਿਆਨ ਦੇ ਵਿੱਚ ਲਿਆਂਦਾ ਕਿ ਸਾਨੂੰ ਮੁਛਲਾ ਨੂੰ ਦੋ ਛੜਕਾਂ ਜਿਹੜੀਆਂ ਇੱਕ ਟਾਂਗਰਾ ਫਾਟਕ ਤੋਂ ਲੈ ਕੇ ਮੁਛਲ ਤੱਕ ਤੇ ਮੁਛਲ ਤੋਂ ਰਾਏਪੁਰ ਤੱਕ ਰਾਏਪੁਰ ਤੱਕ ਦੋ ਛੜਕਾਂ ਜਿਹੜੀਆਂ ਬਹੁਤ ਜ਼ਰੂਰੀ ਨੇ ਇਸ ਪਿੰਡ ਵਾਸਤੇ ਜਾਂ ਕਹਿ ਲਓ ਵੀ ਪੂਰੇ ਇਲਾਕੇ ਵਾਸਤੇ ਸੋ ਮੈਂ ਉੱਥੇ ਹੀ ਇਹਨਾਂ ਨੂੰ ਵਿਸ਼ਵਾਸ ਦਿਵਾ ਕੇ ਗਿਆ ਸੀਗਾ ਕਿ ਕੁਝ ਦਿਨਾਂ ਤੱਕ ਤੁਹਾਡੇ ਇਹ ਛੜਕਾਂ ਦੀ ਅਮਾਉਂਟ ਜਿਹੜੀ ਆ ਉਹ ਜਾਰੀ ਕੀਤੀ ਜਾਊਗੀ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਜਾਊਗਾ ਅੱਜ ਮੈਨੂੰ ਇਹ ਦੱਸਣ ਦੇ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਇੱਥੇ 3.60 ਕਿਲੋਮੀਟਰ 3.6 ਕਿਲੋਮੀਟਰ ਦੀਆਂ ਇਹ ਦੋ ਛੜਕਾਂ ਜਿਹੜੀਆਂ ਇਹਨੂੰ ਮਨਜ਼ੂਰੀ ਦੇ ਦਿੱਤੀ ਆ ਔਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ 1 ਕਰੋੜ 12 ਲੱਖ ਤੇ 57000 ਰੁਪਇਆ ਜਿਹੜਾ ਇਸ ਪ੍ਰੋਜੈਕਟ ਵਾਸਤੇ ਮਨਜ਼ੂਰ ਕਰ ਦਿੱਤਾ ਸੋ ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਅਸੀਂ ਕੁਇਕ ਐਕਸ਼ਨ ਤੇ ਵਿੱਚ ਵਿਸ਼ਵਾਸ ਰੱਖ ਰਹੇ ਹਾਂ ਹਰ ਥਾਂ ਦੇ ਉੱਤੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਵੀ ਸਾਡੇ ਕੋਲ ਕੋਈ ਲੋਕਾਂ ਦੀ ਮੰਗ ਆਉਂਦੀ ਆ ਜਾਂ ਆਪ ਵੀ ਅਸੀਂ ਫਿਰਦੇ ਤੁਰਦੇ ਰਹਿੰਦੇ ਹਾਲਕੇ ਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਕਿਤੇ ਕੋਈ ਕਮੀ ਪੇਸ਼ੀ ਆ ਤੇ ਅਸੀਂ ਉਹਦੇ ਤੇ ਤੁਰੰਤ ਐਕਸ਼ਨ ਜਿਹੜਾ ਉਹ ਲੈਣੇ ਆ ਔਰ ਲੋਕਾਂ ਦੀ ਸਹੂਲਤ ਵਾਸਤੇ ਲੋਕ ਹਿੱਤ ਵਾਸਤੇ ਹਮੇਸ਼ਾ ਹੀ ਤਤਪਰ ਰਹਿੰਦੇ ਆ ਸੋ ਅੱਜ ਮੁਛਲਾਪਿੰਡ ਦੇ ਵਿੱਚ ਇਹ ਜਿਹੜਾ ਬੜੇ ਲੰਬੇ ਸਮੇਂ ਤੋਂ ਇਹਨਾਂ ਦਾ ਰੁਕਿਆ ਕੰਮ ਤੇ ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਮੰਗ ਸੀਗੀ ਹਾਂਜੀ ਕੈਰੋ ਸਾਹਿਬ ਦੇ ਬਤਾਵਨ ਕੈਰੋ ਸਾਹਿਬ ਆ ਦੇਖੋ 50 ਸਾਲ ਪਹਿਲਾਂ ਘਟੋ ਘਟ ਕਹਿੰਦੇ 50 ਸਾਲ ਪਹਿਲਾਂ ਕੈਰੋ ਸਾਹਿਬ ਨੇ ਇੱਕ ਇੱਟ ਰੱਖੀ ਸੀਗੀ ਇੱਥੇ ਤੇ ਉਤਨਾ ਹੀ ਰਹਿ ਗਿਆ ਕੰਮ ਇਹ ਇੱਟਾਂ ਦੀ ਬਣੀ ਇੱਟਾਂ ਲਈ ਤੇ ਉਸ ਤੋਂ ਬਾਅਦ ਹੋਣ ਕਿੰਨੇ ਲੰਬੇ ਸਮੇਂ ਬਾਅਦ ਜਿਹੜਾ ਆ ਇਸ ਪਿੰਡ ਦੀ ਸੁਣਵਾਈ ਹੋਈ ਆ ਔਰ ਟੈਂਡਰ ਜਿਹੜਾ ਇਹਦਾ ਹੋ ਚੁੱਕਾ ਹੈ ਅਸੀਂ ਹਾਰਟਲੀ 3-4 ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਆ ਇਹ ਕੰਪਲੀਟ ਕਰ ਦੇਣਾ ਸੋ ਮੇਰੇ ਵੱਲੋਂ ਪਿੰਡ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਸ਼ੁਭ ਕਾਮਨਾਵਾਂ ਇਸ ਤਰ੍ਹਾਂ ਹੀ ਸ਼ਾਂਤੀਪੂਰਵਕ ਆਪਣੇ ਪਿੰਡਾਂ ਦੇ ਵਿੱਚ ਆਪਾਂ ਵਿਕਾਸ ਦੇ ਕਾਰਜ ਜਿਹੜੇ ਆ ਪ੍ਰਾਪਤੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ